ਹਾਂਜੀ, ਦੋਸਤੋ, ਅੱਜ ਮੀਟਿੰਗ ਕੀਤੀ ਗਈ ਹੈ, ਕਿਸ ਸੰਬੰਧ ਕੀਤੀ ਗਈ ਹੈ?
ਅੱਜ ਦੀ ਸਾਡੀ ਮੀਟਿੰਗ ਜਿਹੜੀ ਆ, ਉਹ ਜਿਮਨੀ ਚੋਣ ਦੇ ਸੰਬੰਧ ਚ ਬਲਾਕ ਵਾਈਜ਼ ਮੀਟਿੰਗਾਂ ਹੋ ਰਹੀਆਂ ਸੀ। ਦੋ ਮੀਟਿੰਗਾਂ ਹੋ ਗਈਆਂ ਸੀ, ਤੀਸਰੀ ਇਹ ਕਲਾਨੌਰ ਬਲਾਕ ਦੀ ਸੀ।
ਕੀ ਮਸਲਾ ਨਿਕਲਿਆ ਮੀਟਿੰਗ ਦਾ?
ਮੀਟਿੰਗ ਦਾ ਦੇਖੋ ਪੋਜ਼ਿਟਿਵ ਪੱਖ ਹੈ, ਅ, ਆਪਣੇ ਵਰਕਰਾਂ 'ਚ ਜੋਸ਼ ਹੈ, ਉਹ ਸਾਰਿਆਂ ਨੂੰ ਦਿਖ ਰਿਹਾ ਔਰ ਸਾਡਾ ਜਿਹੜਾ ਮੁੱਖ ਟੀਚਾ ਹੈ ਉਹ ਜਿਮਨੀ ਚੋਣ ਜਿੱਤਣਾ ਹੈ। ਔਰ ਜਿਹੜਾ ਇੱਥੇ ਅ, ਘਰਾਣਿਆਂ ਨੇ, ਸਿਆਸੀ ਘਰਾਣਿਆਂ ਨੇ ਮੈਂ ਕਹੂੰਗਾ, ਜਿਹੜਾ ਦਬਦਬਾ ਬਣਾ ਰੱਖਿਆ ਹੈ ਔਰ ਪੂਰੀ ਤਰ੍ਹਾਂ ਪਕੜ ਉਹਨਾਂ ਦੀ ਅ, ਡੇਰਾ ਬਾਬਾ ਨਾਨਕ ਕਨਸਟੀਚੁਐਂਸੀ 'ਚ ਹੈ, ਉਹਨੂੰ ਤੋੜਨ ਦਾ ਮੁੱਖ ਟੀਚਾ ਹੈ।
ਤੇ ਜਿਹੜੀ ਧੜੇਬੰਦੀ ਚੱਲ ਰਹੀ ਹੈ ਜੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਪਾਰਟੀ ਦੀ ਸਾਡੀ ਵੇਖੋ ਇੱਕ ਹੀ ਧੜਾ ਹੈ ਸਾਡਾ, Arvind Kejriwal ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਅਸੀਂ ਹੋਰ ਕੋਈ ਧੜਾ ਨਹੀਂ ਹੈਗਾ।
ਬਟ ਸੋਸ਼ਲ ਮੀਡੀਆ ਤੇ ਕਿਵੇਂ ਕੀਤਾ ਜਾ ਰਿਹਾ ਨਾ ਮੈਸੇਜ ਪਾ ਪਾ ਕੇ?
ਦੇਖੋ, ਉਹਦੀ ਸਮਝ ਹੈ ਜੀ, ਸੌ ਕੋਹ ਤੇ ਜਾਈਏ ਆਪਣੀ ਮੱਝ ਦਾ ਦੁੱਧ ਪੀਦਾ, ਸਿਆਣਿਆਂ ਨੇ ਕਿਹਾ ਹੈ। ਉਹ ਉਹਦੀ ਸੋਚ ਸਮਝ ਹੈ, ਜਿਹੜਾ ਆਪਣੀ ਸੋਚ ਸਮਝ ਲੈ ਕੇ ਚੱਲਦਾ ਹੈ, ਪਾਰਟੀ ਉਹਨੂੰ ਐਕਸੈਪਟ ਨਹੀਂ ਕਰਦੀ। ਇਹ ਹੁਣ ਪਾਰਟੀ ਹਾਈ ਕਮਾਂਡ ਨੇ ਦੇਖਣਾ।
ਆਪਣੇ ਵਰਕਰਾਂ ਨੂੰ ਕੀ ਮੈਸੇਜ ਦਿੰਦੇ ਹੋ?
ਅ, ਵਰਕਰਾਂ ਨੂੰ ਮੈਸੇਜ ਇਹ ਹੈ ਕਿ ਸਾਡਾ ਅ, ਜਿਹੜਾ ਵਿਰੋਧ ਹੈ ਉਹ Congress ਦਾ, ਅਕਾਲੀ ਦਲ ਦਾ, BJP ਨਾਲ ਹੈ। ਸਾਡਾ ਆਪਸੀ ਕੋਈ ਵਿਰੋਧ ਨਹੀਂ। ਅਗਰ ਕੋਈ ਸਾਡੇ ਨਾਲ ਵਿਰੋਧ ਰੱਖਦਾ ਹੈ ਤਾਂ ਉਹਦੀ ਆਪਣੀ ਸੈਲਫ ਹੈ। ਜਿਹੜਾ ਬੰਦਾ ਅ, ਕਿਸੇ ਨੂੰ ਮਨਾ ਕਰ ਰਿਹਾ ਹੈ ਕਿ ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਇਹ ਕਰ ਦਿਆਂਗਾ, ਉਹ ਕਰ ਦਿਆਂਗਾ, ਜੇ ਉਹ ਅੱਜ ਆਪ ਇੱਥੇ ਆ ਕੇ ਬੈਠਾ ਹੈ ਤਾਂ ਵਰਕਰਾਂ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਸਾਡੇ 'ਚ ਲੜਾਈ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਔਰ ਆਪ ਸਿਆਣੇ ਬਣ ਕੇ ਬੈਠੇ, ਉਹਨਾਂ ਤੋਂ ਬਚਣ ਦੀ ਲੋੜ ਹੈ। ਸ਼ਰਾਰਤੀ ਅਨਸਰ ਨੇ।
ਅੱਜ ਅੱਜ ਅਸੀਂ Aam Admy Party ਦੇ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਬਲਾਕ ਕਲਾਨੌਰ ਦੇ ਆਪਣੇ ਪਾਰਟੀ ਸਾਥੀਆਂ ਦੇ ਨਾਲ, ਆਪਣੇ ਵਲੰਟੀਅਰਸ, ਆਪਣੇ ਬਲਾਕ ਪ੍ਰਧਾਨ, ਪਿੰਡਾਂ ਦੇ ਆਪਣੇ ਆਗੂ ਜਿਹੜੇ ਆ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਅਸੀਂ ਜਿਮਨੀ ਚੋਣ ਜਿਹੜੀ ਆ ਰਹੀ, ਅਸੀਂ ਉਹਦੀ ਤਿਆਰੀ ਕਰ ਰਹੇ ਹਾਂ। ਪਹਿਲਾਂ ਅਸੀਂ ਡੇਰਾ ਬਾਬਾ ਨਾਨਕ ਦੀ ਮੀਟਿੰਗ ਕੀਤੀ ਸੀ, ਫਿਰ ਅਸੀਂ ਕੁੰਜਰ ਦੇ ਵਿੱਚ ਧਾਰੀਵਾਲ ਬਲਾਕ ਦੀ ਮੀਟਿੰਗ ਕੀਤੀ। ਅੱਜ ਅਸੀਂ ਇੱਥੇ ਜਿਹੜੀ ਆ ਮੀਟਿੰਗ ਕੀਤੀ ਆ ਔਰ ਅੱਗੇ ਅਸੀਂ ਇਹਦੀ ਤਿਆਰੀ ਚ, ਇਲੈਕਸ਼ਨ ਦੀ ਤਿਆਰੀ ਚ ਸੋਲਾਂ ਮੀਟਿੰਗਾਂ ਹੋਰ ਕਰਾਂਗੇ। ਪਹਿਲੇ ਪੜਾਅ ਬਲਾਕ ਬਲਾਕ ਇੰਚਾਰਜ ਦੇ ਜਿਹੜੇ ਬਲਾਕ ਪ੍ਰਧਾਨ ਸਾਡੇ ਬਣੇ, ਬਲਾਕ ਵਾਈਜ਼ ਮੀਟਿੰਗਾਂ ਜਿਹੜੀਆਂ ਉਹ ਮੈਂ ਸਟਾਰਟ ਕਰੂੰਗਾ। ਉਹਦੇ ਤੋਂ ਬਾਅਦ ਜਿਹੜੇ ਡੇਰਾ ਬਾਬਾ ਨਾਨਕ ਦੇ ਵੱਡੇ ਪਿੰਡ ਆ, ਫਿਰ ਉਹਨਾਂ 'ਚ ਜਾਵਾਂਗੇ। ਫਿਰ ਜਿਹੜੇ ਛੋਟੇ ਪਿੰਡ ਆ, ਫਿਰ ਉਹਨਾਂ 'ਚ ਜਾਵਾਂਗੇ। ਅਸੀਂ ਤੈਅ ਕੀਤਾ ਕਿ ਅਸੀਂ ਹਰ ਬੂਥ ਤੱਕ, ਹਰ ਵਲੰਟੀਅਰ ਤੱਕ, ਹਰ ਪਿੰਡ ਤੱਕ ਜਿਹੜਾ ਉਹ ਜਾਣਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਢਾਈ ਸਾਲ ਦੀਆਂ, ਉਹ ਲੋਕਾਂ ਨੂੰ ਦੱਸਣੀਆਂ ਔਰ ਜਿਹੜੀ ਪਰਿਵਾਰਵਾਦ ਦੀ ਰਾਜਨੀਤੀ ਆ, ਉਹਦੇ ਖਿਲਾਫ ਲੋਕਾਂ ਨੂੰ ਜਿਹੜਾ ਜਾਗਰਤ ਕਰਨਾ। ਇਸ ਕਰਕੇ ਅਸੀਂ ਮੀਟਿੰਗ ਕੀਤੀ। ਸਾਡੇ ਸਾਰੇ ਪ੍ਰਧਾਨ, ਸਾਰੇ ਸਾਡੇ ਆਗੂ ਜਿਹੜੇ ਜਿੰਨੇ ਵੀ ਪਾਰਟੀ ਦੇ ਇੱਥੇ, ਉਦੋਵਾਲੀ ਸਾਹਿਬ, ਰੰਧਾਵਾ ਸਾਹਿਬ, ਚੰਨ ਸਿੰਘ ਖਾਲਸਾ ਜੀ, ਬਾਠ ਜੀ, ਸਾਰੇ ਸਾਡੇ ਮਨਦੀਪ ਜੀ, ਸਾਡੇ ਬਲਾਕ ਪ੍ਰਧਾਨ, ਸਾਰੀ ਸਾਡੀ ਟੀਮ ਜਿਹੜੀ ਅੱਜ ਇੱਥੇ ਆਈ ਸੀ ਔਰ ਬਹੁਤ ਵਧੀਆ ਮੀਟਿੰਗ ਰਹੀ ਹੈ। ਔਰ ਮੈਂ ਤੁਹਾਨੂੰ ਦੱਸਿਆ, ਤੁਹਾਨੂੰ ਫਿਰ ਮਿਲਾਂਗੇ, ਥੋੜ੍ਹੇ ਜਿਹੇ ਚ ਮਿਲਾਂਗੇ। ਸੋਲਾਂ ਮੀਟਿੰਗਾਂ ਆਪਾਂ ਕਰਨੀਆਂ। ਸੋ ਮੈਂ ਤੁਹਾਨੂੰ ਇਹ ਕਹਿਣਾ ਕਿ ਅਸੀਂ ਮਤਲਬ ਜਿਹੜੀ ਤਿਆਰੀ ਕਰ ਰਹੇ ਹਾਂ ਸਾਡਾ ਤੈਅ ਕੀਤਾ ਸੀ ਸਟੇਟ ਲੈਵਲ ਤੇ ਕਿ ਅਸੀਂ ਚਾਰੇ ਜ਼ਿਮਨੀ ਚੋਣਾਂ, ਡੇਰਾ ਬਾਬਾ ਨਾਨਕ, ਗਿੱਦੜਬਾਹਾ ਔਰ ਜਿਹੜਾ ਹੁਸ਼ਿਆਰਪੁਰ ਵਾਲੀ ਚੱਬੇਵਾਲ ਔਰ ਬਰਨਾਲਾ, ਚਾਰੇ ਜ਼ਿਮਨੀ ਚੋਣਾਂ ਜਿਹੜੀਆਂ ਅਸੀਂ ਜਿੱਤਣੀਆਂ, ਉਹਦੀ ਤਿਆਰੀ 'ਚ ਅਸੀਂ ਹੁਣ ਤੋਂ ਲੱਗੇ ਹਾਂ, ਉਹਦੀ ਤਿਆਰੀ 'ਚ।
ਬਾਬਾ ਜਿਹੜੀ ਪਾਰਟੀ ਦੀ ਗੁੱਟਬੰਦੀ ਸਾਹਮਣੇ ਆਈ ਹੈ ਜੀ, ਧੜੇਬੰਦੀ, ਕੀ ਕਹੋਗੇ?
ਕਿੱਥੇ ਹੈ ਜੀ?
ਜਿਹੜੀ ਪਾਰਟੀ ਦੀ ਧੜੇਬੰਦੀ ਕਹਿ ਰਹੇ ਹੋ ਸਾਹਮਣੇ ਆਈ ਹੈ।
ਕਿਹੜੀ ਕੋਈ ਧੜੇਬੰਦੀ ਨਹੀਂ, ਸਾਡੀ ਪਾਰਟੀ ਕਾਹਦੀ ਧੜੇਬੰਦੀ? ਸਾਰੇ ਬੰਦੇ ਬੋਲੇ, ਹਰ ਇੱਕ ਦਾ ਪ੍ਰਚਾਰ ਹੈ। ਅਸੀਂ ਤੇ ਪਾਰਟੀ ਜਿੱਥੇ ਆਜ਼ਾਦੀ, ਹਰ ਬੰਦਾ ਬੋਲੇ, ਆਪਣਾ ਖੁੱਲ੍ਹ ਕੇ ਬੋਲੇ, ਠੀਕ ਹੈ ਕਿ ਨਹੀਂ ਗੱਲ? ਸਾਡੀ ਪਾਰਟੀ ਸੁਣੋ, ਲੋਕ ਸਭਾ ਦੀ ਹੁਣ ਇਲੈਕਸ਼ਨ ਹੋਈ ਹੈ, ਸਾਡਾ ਡੇਰੇ ਬਾਬੇ ਨਾਨਕ ਦਾ ਇੱਕ ਇੱਕ ਵਰਕਰ ਸਾਡੇ ਐਮਪੀ ਕੈਂਡੀਡੇਟ ਸ਼ੈਰੀ ਕਲਸੀ ਦੇ ਨਾਲ ਚਟਾਨ ਦੀ ਤਰ੍ਹਾਂ ਖੜਾ ਹੈ। ਹਰ ਬੰਦੇ ਨੇ ਮਿਹਨਤ ਕੀਤੀ, ਹਰ ਬੰਦੇ ਨੇ ਕੰਮ ਕੀਤਾ। ਕੋਈ ਬੰਦਾ ਕੋਈ ਸੁਝਾਅ ਦਿੰਦਾ, ਕੋਈ ਦਿੰਦਾ ਤੇ ਪਾਰਟੀ 'ਚ ਕੋਈ ਧੜੇਬੰਦੀ ਸਾਡੇ ਕਦੀ ਵੀ ਧੜੇਬੰਦੀ ਨਹੀਂ ਹੋਈ। ਆ ਦੇਖੋ, ਸਾਰੇ ਇਕੱਠੇ ਖੜੇ, ਸ਼ਹਿਰੀ ਖੜਾ, ਸਾਰੇ ਖੜੇ ਸੀ।
ਅੱਛਾ ਧਾਲੀਵਾਲ ਸਾਹਿਬ, ਤੁਹਾਡੇ ਸੱਜੇ ਤੇ ਖੱਬੇ ਇਹ ਰਾਮ ਲక్ష్ਮਣ ਦੀ ਜੋੜੀ, ਤੁਹਾਨੂੰ ਤਕਰਾਰ ਕਿਉਂ ਜੱਫੇ?
ਉਹ ਨਹੀਂ ਨਹੀਂ ਸਰ, ਮੇਰੀ ਗੱਲ ਸੁਣੋ, ਮਾਂ ਜਿਹੜੀ ਹੈ ਉਹ ਪੁੱਤ ਜੰਮਦੀ, ਦੋ ਜੰਮਦੀ ਜਾਂ ਤਿੰਨ ਜੰਮਦੀ।
ਠੀਕ ਹੈ,
ਵੱਡੇ ਦਾ ਸੁਭਾਅ ਹੋਰ ਹੈ, ਨਿੱਕੇ ਦਾ ਹੋਰ ਹੈ, ਉਹ ਘਰ ਦਾ ਮਾਮਲਾ।
ਠੀਕ ਹੈ।
ਤੇ ਮਾਂ ਇੱਕ ਟਾਈਮ ਤੇ ਆ ਕੇ ਦੋਵਾਂ ਨੂੰ ਸਮਝਾਉਂਦੀ ਹੈ ਕਿ ਨਹੀਂ ਪੁੱਤ, ਏਦਾਂ ਨਹੀਂ ਏਦਾਂ ਆਪਣਾ ਘਰ ਦਾ ਵਿਕਾਸ ਕਰਨਾ।
ਧਾਲੀਵਾਲ ਸਾਹਿਬ, ਹੂੰ
ਤੇ ਜਿਹੜੇ ਚੰਗੇ ਲੋਕ ਆ, ਜਿਹੜੇ ਸਿਆਣੇ ਪੁੱਤਰ ਆ, ਉਹ ਆਪਣੀ ਮਾਂ ਦਾ ਬਾਪ ਦਾ ਕਹਿਣਾ ਮੰਨਦੇ ਵੀ ਠੀਕ ਹੈ ਯਾਰ, ਸਾਨੂੰ ਵੱਡਿਆਂ ਕਿਹਾ। ਇਦਾਂ ਹੀ ਜਦੋਂ ਸਾਨੂੰ ਪਾਰਟੀ ਕਹਿੰਦੀ ਆ, ਕੱਲਾ ਇਹ ਵੀ ਇਹਨਾਂ ਨੂੰ, ਸਾਨੂੰ ਵੀ ਜਦੋਂ ਮਾਨ ਸਾਹਿਬ ਸੱਦ ਕੇ ਕਹਿੰਦੇ ਨਹੀਂ ਧਾਲੀਵਾਲ ਸਾਹਿਬ ਇਹ ਏਦਾਂ ਕਰਨਾ ਆਪਾਂ, ਕਦੀ ਸਾਡੀ ਕੋਈ ਗੱਲ ਹੋਵੇ ਅਸੀਂ ਆਪਣੇ ਪ- ਮੁੱਖ ਮੰਤਰੀ ਸਾਹਿਬ ਕੋਲ ਰੱਖਦੇ ਹਾਂ, ਤੇ ਉਹ ਕਹਿੰਦੇ ਏਦਾਂ ਨਹੀਂ ਏਦਾਂ ਕਰਨਾ। ਅਸੀਂ ਸਮਝ ਜਾਂਦੇ ਹਾਂ ਕਿ ਸਾਡੇ ਜਿਹੜੇ ਇੰਚਾਰਜ ਨੇ ਸਾਨੂੰ ਆ ਡਾਇਰੈਕਸ਼ਨ ਦੇ ਰਹੇ। ਔਰ ਸਾਡੇ ਸਾਥੀ ਤਾਂ ਬੜੇ ਸਿਆਣੇ ਯਾਰ। ਆ ਸ਼ਹਿਰੀ ਖੜਾ, ਤੁਹਾਨੂੰ ਕਿਤੇ ਫੁੱਟ ਲੱਗੀ ਸਾਡੀ ਲੋਕ ਸਭਾ ਇਲੈਕਸ਼ਨ ਨਾ ਹੋਣੀ ਲੱਗੂਗੀ, ਤੁਹਾਨੂੰ ਵੇਖੋ ਸਾਡੇ ਗਰੀਲੇ ਲੜਦੇ ਕਿੱਦਾਂ।
ਧਾਲੀਵਾਲ ਸਾਹਿਬ, ਬੜੇ ਅਸੀਂ ਇਤਿਹਾਸਕ ਜਗ੍ਹਾ ਤੇ ਖੜੇ ਹਾਂ। ਕਲਾਨੌਰ ਬੜਾ ਇਤਿਹਾਸਕ ਸ਼ਹਿਰ ਹੈ, ਇੱਥੋਂ ਤਾਜਪੋਸ਼ੀ ਵੀ ਹੋਈ ਸੀ ਅ, ਅਕਬਰ ਦੀ। ਅ, ਅੱਜ ਦੀ ਜਿਹੜੀ ਇਸ ਗੱਲ ਹੈ, ਜਦੋਂ ਤੁਸੀਂ ਕੇਕ ਕੱਟਿਆ ਤਾਂ ਅੱਜ ਬਰਥਡੇ ਹੈ ਕੇਜਰੀਵਾਲ ਸਾਹਿਬ ਦਾ, ਇਹ ਤੋਹਫਾ ਕੀ ਦੇ ਰਹੇ ਹੋ? ਅੱਜ ਉਹ ਇਹਨਾਂ ਦੇ ਚਿਹਰਿਆਂ ਤੇ ਥੋੜੀ ਥੋੜੀ ਖਟਾਸ ਸੀ, ਉਹ ਮਿਠਾਸ।
ਨਹੀਂ ਜੀ, ਕੋਈ ਕੋਈ ਖਟਾਸ ਮੈਂ ਤਾਂ ਫੇਰ ਕਹਿ ਸਾਡੇ ਚਿਹਰੇ ਤੇ ਕਦੀ ਸਰ ਖਟਾਸ ਹੁੰਦੀ ਨਹੀਂ।
ਹਾਂ,
ਅਸੀਂ ਮਿਹਨਤੀ ਲੋਕ ਹੈ। ਦੇਖੋ, ਅਸੀਂ ਸਾਰਿਆਂ ਨੇ, ਚਾਹੇ ਮੈਂ ਹੈ, ਚਾਹੇ ਇਹ ਹੈ, ਚਾਹੇ ਮੈਂ, ਚਾਹੇ ਸ਼ਹਿਰੀ ਕਲਸੀ ਹੈ, ਅਸੀਂ ਮਿਹਨਤੀ ਵਰਕਰ ਆ। ਸਾਡੇ ਕੋਲ ਤਾਂ ਪੈਸੇ ਨਹੀਂ ਕਿ ਅਸੀਂ ਪੈਸੇ ਨਾਲ ਕੋਈ ਚੀਜ਼ ਖਰੀਦ ਲੈਣੀ ਹੈ। ਸਾਨੂੰ ਸਭ ਨੂੰ ਪਤਾ ਕਿ ਪਾਰਟੀ ਦਾ ਕੰਮ ਕਰਨਾ ਪੈਣਾ। ਜਿਹਨੂੰ ਪਾਰਟੀ ਦਾ ਕੰਮ ਚੰਗਾ ਲੱਗਾ, ਪਾਰਟੀ ਦੇ ਉਹਦੇ ਸਿਰ ਤੇ।
ਟਾਰਗੇਟ ਕੀ ਹੈ ਜੀ ਹੁਣ?
ਟਾਰਗੇਟ ਇਹ ਆ, ਸੁਣੋ ਸੁਣੋ ਸੁਣੋ
ਸਟੇਜ ਤੋਂ ਕਿ ਜਿਹੜੀ ਭ੍ਰਿਸ਼ਟਾਚਾਰ ਸਿਖਰਾਂ ਤੇ ਵਿਧਾਨ ਸਭਾ
ਸੁਣੋ, ਮੇਰੀ ਗੱਲ ਸੁਣੋ। ਸਾਡਾ ਟਾਰਗੇਟ ਇਹ ਹੈ ਕਿ ਜਿੱਦਾਂ ਇੱਥੇ ਤੁਸੀਂ ਕਹਿੰਦੇ ਹੋ ਤਾਜਪੋਸ਼ੀ ਹੋਈ, ਇੱਥੇ ਵੀ ਸਾਡੇ ਐਮਐਲਏ ਦੀ ਇੱਥੇ ਹੀ ਤਾਜਪੋਸ਼ੀ ਹੋਊਗੀ। ਤੁਸੀਂ ਘਬਰਾਓ ਨਹੀਂ। ਜਿੱਤ ਕੇ ਜਿਹੜਾ ਡੇਰਾ ਬਾਬਾ ਨਾਨਕ ਪਾਰਟੀ ਜਿਹਨੂੰ ਉਮੀਦਵਾਰ ਜਿਹਨੂੰ ਟਿਕਟ ਦੇਊਗੀ, ਅਸੀਂ ਉਹਨੂੰ ਮਤਲਬ ਜਿਹੜਾ ਜਿਤਾ ਕੇ ਤੇ ਐਸੇ ਥਾਂ ਤੇ ਤਾਜਪੋਸ਼ੀ ਕਰਕੇ ਫੇਰ ਕੇਜਰੀਵਾਲ ਕੋਲ, ਭਗਵੰਤ ਮਾਨ ਕੋਲ ਭੇਜਾਂਗੇ।
ਕਿਆ ਬਾਤ। ਬਜਟ ਭ੍ਰਿਸ਼ਟਾਚਾਰ ਵਾਲੀ ਜਨਮ ਦਿਨ ਤੇ
ਗੱਲ ਉੱਥੇ ਆਈ ਸਟੇਜ
ਨਹੀਂ ਕੋਈ
ਕੁਝ ਕਹਿ ਦਿਓ ਸਰ, ਜਨਮ ਦਿਨ
ਤੋਂ ਕੀ ਕਹਿਣਾ
ਜੇ ਕਿਤੇ ਸਾਨੂੰ ਇਦਾਂ ਦੀ ਪਤਾ ਲੱਗੂਗਾ।
ਤੇ ਕੇਜਰੀਵਾਲ ਸਾਹਿਬ ਦੇ ਕਿ ਕੇਜਰੀਵਾਲ ਸਾਹਿਬ ਦੇ ਬਰਥਡੇ ਤੇ ਕੁਝ ਕਹਿ ਦਿਓ
ਸੁਣੋ, ਨਹੀਂ, ਕੇਜਰੀਵਾਲ ਜੀ ਦੇ ਬਰਥਡੇ ਤੇ ਹੈ ਮੇਰੀ BJP ਵਾਲਿਆਂ ਨੂੰ, ਮੋਦੀ ਨੂੰ, ਅਮਿਤ ਸ਼ਾਹ ਨੂੰ, ਇਹ ਕਹਿਣਾ ਕਿ ਤੁਸੀਂ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕਰ ਸਕਦੇ ਹੋ, ਪਰ ਉਹਦੀ ਸੋਚ ਸਾਰੇ ਦੇਸ਼ 'ਚ ਘਰ ਘਰ 'ਚ ਪਹੁੰਚੀ ਹੈ।
ਜੀ।
ਉਹਦੀ ਸੋਚ ਨੂੰ ਕੈਦ ਕਰਨਾ ਉਹਨਾਂ ਦੇ ਵੱਸ ਦੀ ਗੱਲ ਨਹੀਂ। ਔਰ ਹੁਣ ਤੁਸੀਂ ਦੇਖਿਆ, ਅਸੀਂ ਜਲੰਧਰ ਦੀ ਇਲੈਕਸ਼ਨ ਵੀ ਲੜੀ, ਅਸੀਂ ਹੁਣ ਇੱਕ ਐਮਐਲਏ ਸਾਹਿਬ ਕੱਲ੍ਹ ਪਰਸੋਂ ਅਕਾਲੀ ਦਲ ਦੇ ਆਏ ਆ ਵੀ ਸਾਰੇ ਜਿੱਤਾਂਗੇ। ਜਿੱਤਾਂਗੇ ਕਿਉਂ? ਅਸੀਂ ਸਾਰੇ ਲੋਕ ਅਰਵਿੰਦ ਦੀ ਸੋਚ ਨਾਲ ਖੜੇ ਹਾਂ। ਸਾਨੂੰ ਸਭ ਨੂੰ ਝਾੜੂ ਨੇ ਟਿਕਟ ਦਿੱਤੀ। ਝਾੜੂ ਕਿਹਨੇ ਬਣਾਇਆ? Arvind Kejriwal ਜੀ ਦੇ ਪਾਰਟੀ ਨੇ, ਉਹਨਾਂ ਨੇ ਚੋਣ ਨਿਸ਼ਾਨ ਲਿਆ।
ਜੀ।
ਆਈ ਅਰਵਿੰਦ ਦੇ ਸਿਪਾਹੀ ਆ ਸਾਰੇ। ਔਰ ਮੈਂ BJP ਨੂੰ ਕਹਿਣਾ ਚਾਹੁੰਦਾ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿਹੜਾ ਬਦਲਾਅ Arvind Kejriwal ਜੀ ਨੇ ਸ਼ੁਰੂ ਕੀਤਾ ਪੰਜਾਬ ਤੇ ਦਿੱਲੀ ਦੇ ਵਿੱਚ, ਇਹ ਬਦਲਾਅ ਸਹਿਜੇ ਸਹਿਜੇ ਹਿੰਦੁਸਤਾਨ ਦੇ ਹਰ ਕੋਨੇ ਦੇ ਵਿੱਚ ਜਿਹੜਾ ਉਹ ਪਹੁੰਚੂਗਾ। ਔਰ ਲੋਕਾਂ ਨੂੰ, ਉਹਨਾਂ ਨੂੰ ਚੰਗੀ ਵਿਦਿਆ, ਚੰਗੇ ਹਸਪਤਾਲ, ਬਿਜਲੀ, ਪਾਣੀ, ਰਹਿਣ ਲਈ ਛੱਤ, Aam Admy Party ਸਹਿਜ ਸਹਿਜੇ ਦੇਸ਼ ਲੈਵਲ ਦੀ ਪਾਰਟੀ ਦੇ ਬਣ ਗਈ ਬਾਰਾਂ ਸਾਲਾਂ 'ਚ। ਅਸੀਂ ਸਹਿਜ ਸਹਿਜੇ ਬਾਕੀ ਸਟੇਟਾਂ 'ਚ ਜਿੱਤ ਗਏ ਤੇ ਲੋਕਾਂ ਨੂੰ ਜਿਹੜਾ, ਹਿੰਦੁਸਤਾਨ ਦੇ ਲੋਕਾਂ ਨੂੰ ਜੋ ਅੱਜ ਮੋਦੀ ਕਰ ਰਿਹਾ, ਉਹ ਸਾਰਾ ਕੁਝ ਖਤਮ ਕਰਕੇ ਅਰਵਿੰਦ ਦੀ ਸੋਚ ਦਾ ਜਿਹੜਾ ਦੇਸ਼ ਆ ਉਹ ਬਣਾ ਕੇ ਦਿੱਤਾ।
ਅੱਛਾ, ਧਾਲੀਵਾਲ ਸਾਹਿਬ।
ਧਾਲੀਵਾਲ ਸਾਹਿਬ, ਕਲਾਨੌਰ ਦੇ ਵਿੱਚ ਡਾਕਟਰ ਕਿਉਂ ਨਹੀਂ ਆ ਰਹੇ ਹਸਪਤਾਲ ਦੇ?
ਆ ਲੈ ਆ ਲੈ
ਸਰ, ਬਹੁਤ ਦੇਰ ਦਾ ਇਹ ਵਾਧਾ ਚੱਲ ਰਿਹਾ ਜੀ।
ਨਹੀਂ ਸਰ ਜੀ, ਸਾਰੇ ਸਰ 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 ਕਲਾਨੌਰ ਦੇ ਵਿੱਚ ਅੱਜ ਹੀ ਡਾਕਟਰ ਬਲਬੀਰ ਹੋਣਾਂ ਨਾਲ ਗੱਲ ਹੋਈ ਆ ਸਾਡੇ ਹੈਲਥ ਮਿਨਿਸਟਰ ਨੂੰ। ਪਹਿਲਾਂ ਵੀ ਉਹਨਾਂ ਨੂੰ ਲਿਖ ਕੇ ਦਿੱਤਾ, ਸਵੇਰੇ ਉਹਨਾਂ ਨੇ ਮੈਨੂੰ ਕਾਲ ਕਰਕੇ ਪੁੱਛਿਆ, ਚੰਗਾ ਤੁਸੀਂ ਵਧੀਆ ਸਵਾਲ ਕੀਤਾ, ਕਿਉਂਕਿ ਮੈਂ ਆਲਰੇਡੀ ਲਿਖ ਕੇ ਦਿੱਤਾ ਸੀ ਕਿ ਇੱਥੇ ਡਾਕਟਰ ਘੱਟ ਨੇ ਤੇ ਮੇਰਾ ਖਿਆਲ ਹੈ ਕਿ ਇਸ ਮਹੀਨੇ ਦੇ ਵਿੱਚ ਵਿੱਚ ਕਲਾਨੌਰ 'ਚ ਸਾਰੇ ਡਾਕਟਰ ਪੂਰੇ ਹੋਏ। ਹਾਂ।